ਗਵਰਾਤੋ ਆਪ ਪਾਰਟੀ ਨੂੰ ਉਸ ਸਮੇਂ ਸਿਆਸੀ ਵੱਲ ਮਿਲਿਆ ਜਦੋਂ ਮਾਨਸਾ ਦੇ ਵੀ ਨਗਰ ਵਿਖੇ ਸਥਿਤ ਪਾਰਕ ਐਵੇਨਿਊ ਕਲੋਨੀ ਦੇ ਰਹਿਣ ਵਾਲੇ 20 ਤੋਂ 25 ਪਰਿਵਾਰਾਂ ਨੇ ਆਪ ਪਾਰਟੀ ਵੀ ਸ਼ਾਮਲ ਹੋਣ ਦਾ ਫੈਸਲਾ ਕੀਤਾ ਇਨ੍ਹਾਂ ਪਰਿਵਾਰਾਂ ਨੂੰ ਆਪ ਦੇ ਸੀਨੀਅਰ ਨੇਤਾ ਹਰਜੀਮਾਨ ਨੇ ਪਾਰਟੀ ਦੇ ਸਿਰਪਾਉ ਪਾ ਕੇ ਪਾਰਟੀ ਵੀ ਸ਼ਾਮਲ ਕਰਵਾਇਆ ਇਸ ਮੌਕੇ ਉਹਨਾਂ ਜਿਤੇ ਕਲੋਨੀ ਵਾਸੀਆਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਉੱਥੇ ਉਹਨਾਂ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਇਸ ਕਲੋਨੀ ਦੇ ਵਾਸੀ ਕਲੋਨਾਈਜ਼ਰ ਵੱਲੋਂ ਛੱਡੇ ਗਏ ਅਧੂਰੇ ਕੰਮਾਂ ਤੋਂ ਕਾਫੀ ਪਰੇਸ਼ਾਨ ਨੇ ਉਹਨਾਂ ਕਲੋਨੀ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ ਇਹੋ ਜੈ ਕਲੋਨਾਈਜ਼ਰਾਂ ਉੱਪਰ ਸਖਤ ਕਾਰਵਾਈ ਕਰ ਰਹੀ ਹੈ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹ ਵੀ ਇਸ ਕਲੋਨੀ ਦੇ ਕਲੋਨਾਈਜ਼ਰ ਉੱਪਰ ਸਖਤ ਤੋਂ ਸਖਤ ਕਾਰਵਾਈ ਕਰਵਾਉਣਗੇ ਸਤਿ ਸ਼੍ਰੀ ਅਕਾਲ ਜੀ ਅੱਜ ਬਹੁਤ ਖੁਸ਼ੀ ਦੇ ਮੌਕੇ ਮਹੱਲਾ ਮੰਥਾ ਦੇਵੀ ਦੇ ਵਿਖੇ ਜਿਹੜੀ ਪਾਰਕ ਐਵੇਨਿਊ ਰੈਜ਼ਿਡੈਂਸੀ ਕਲੋਨੀ ਹੈ ਉਹਦੇ ਸਾਰੇ ਵਸਨੀਕ ਅੱਜ ਆਮ ਆਦਮੀ ਪਾਰਟੀ ਚ ਸ਼ਾਮਲ ਹੋਏ ਨੇ ਮੈਂ ਜਿੱਥੇ ਵਿਖੇ ਦੁੱਗਲ ਜੀ ਨੂੰ ਸਾਡੀਆਂ ਸਾਰੀਆਂ ਭੈਣਾਂ ਨੂੰ ਉਹਨਾਂ ਨੂੰ ਵੈਲਕਮ ਕਰਨਾ ਉਹਨਾਂ ਨੂੰ ਬਾਖ ਬਾਤ ਕਰਨਾ ਤੇ ਜਿੱਥੇ ਉਹਨਾਂ ਨੇ ਸਰਕਾਰ ਦੀਆਂ ਨੀਤੀਆਂ ਤੇ ਸਾਡੇ ਆਨਰੇਬਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੂਬੇ ਦੇ ਪ੍ਰਧਾਨ ਅਮਨ अरोड़ा ਜੀ ਸਾਡੇ ਨੈਸ਼ਨਲ ਕਨਵੀਨਰ ਅਮਨ ਅਰਵਿੰਦ ਕੇਜਰੀਵਾਲ ਜੀ ਸਾਰੀ ਪਾਰਟੀ ਦਾ ਆਮ ਆਦਮੀ ਪਾਰਟੀ ਨੀਤੀਆਂ ਤੇ ਵਿਸ਼ਵਾਸ ਕੀਤਾ ਤੇ ਨਾਲ ਹੀ ਨਾਲ ਇੱਕ ਇਹਨਾਂ ਨੇ ਬਹੁਤ ਵੱਡੀ ਜਿਹੜੀ ਮੰਗ ਸਾਡੇ ਨਾਲ ਰੱਖੀ ਏ ਕਿ ਜੋ ਇਸ ਏਰੀਆ ਦੇ ਕਲੋਨਾਈਜ਼ਰ ਸੀਗੇ ਜਿਹੜੇ ਉਹਨਾਂ ਨੇ ਇਹਨਾਂ ਨੂੰ ਪਿਛਲੇ 10-11 ਸਾਲ ਤੋਂ ਜਿਹੜੀ ਕਲੋਨੀ ਕਟਣ ਤੋਂ ਬਾਅਦ ਵੀ ਤੇ ਤੁਸੀਂ ਦੇਖਿਆ ਸੀ ਪਿਛਲੇ ਸਮੇਂ 'ਚ ਇੱਕ ਟਰੈਂਡ ਚੱਲਦਾ ਆ ਰਿਹਾ ਸੀ ਕਿ ਜਿਹੜੇ ਕਲੋਨਾਈਜ਼ਰ ਸੀਗੇ ਉਹ ਬਿਨਾਂ ਰਜਿਸਟਰਡ ਕਲੋਨੀਆਂ ਲੋਕਾਂ ਨੂੰ ਕੱਟ ਦਿੰਦੇ ਸੀਗੇ ਤੇ ਜਦੋਂ ਉਹਨਾਂ ਨੂੰ ਪਲਾਟਾਂ ਤੋਂ ਵੇਚਣ ਤੋਂ ਬਾਅਦ ਜਦੋਂ ਡਵੈਲਪਮੈਂਟ ਦੀ ਗੱਲ ਆਉਂਦੀ ਸੀ ਚਾਹੇ ਉਸਕਰੀਟ ਲਾਈਟਾਂ ਹੋਣ ਸਭ ਤੋਂ ਵੱਡੀ ਗੱਲ ਕਿ ਜਿਹੜੇ ਸੀਵਰੇ ਤੇ ਪਾਈਪ ਹੋਣ ਸੜਕਾਂ ਹੋਣ ਉਸ ਦੇ ਵਿੱਚ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖਵਾਰ ਹੋਣਾ ਪੈ ਰਿਹਾ ਇਹ ਕੇਸ ਇਕਲੋਤਾ ਇਸ ਜਗ੍ਹਾ ਦਾ ਨਹੀਂ ਹੈ ਸ਼ਹਿਰ ਵਿੱਚ ਬਹੁਤ ਸਾਰੇ ਇਲਾਕਿਆਂ ਦਾ ਹੈ ਇੱਥੇ ਪੰਜਾਬ ਸਰਕਾਰ ਇਹਦੇ ਛੋਟੇ ਕਲੋਨਾਈਜ਼ਰ ਤੇ ਬਹੁਤ ਜ਼ਿਆਦਾ ਸਖਤ ਕਾਰਵਾਈ ਕਰ ਰਹੀ ਹੈ ਅਸੀਂ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੇ ਵੀ ਬਣਦੇ ਤੋਂ ਵੱਡ ਡਿਪਾਰਟਮੈਂਟ ਨੂੰ ਇਹਨਾਂ ਦੀ ਫਾਈਲਿੰਗ ਭੇਜੀ ਜਾਏਗੀ ਜਿਹਨਾਂ ਕਲੋਨਾਈਜ਼ਰਸ ਨੇ ਇਹਨਾਂ ਲੋਕਾਂ ਨਾਲ ਧੋਖਾ ਕੀਤਾ ਆ ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਆਪਣੀਆਂ ਤਨਖਾਹਾਂ ਜੋੜ-ਜੋੜ ਕੇ ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਘਰ ਬਣਾਉਣ ਵਾਸਤੇ ਕਰਜ਼ੇ ਚੱਕੇ ਨੇ ਵਿਆਜ ਤੇ ਪੈਸੇ ਵੀ ਲੈਨੇ ਨੇ ਇਹ ਹਰ ਇਨਸਾਨ ਦੀ ਜੋ ਮਿਹਨਤ ਕਰਕੇ ਆਪਣਾ ਘਰ ਚਲਾਉਂਦਾ ਆ ਇੱਕ-ਇੱਕ ਰੁਪਈਆ ਜੋੜ ਕੇ ਜੇ ਇੱਕ ਵਾਰੀ ਆਪਣੀ ਜ਼ਿੰਦਗੀ ਦਾ ਇੱਕ ਵਾਰੀ ਘਰ ਬਣਾਉਂਦਾ ਪਰ ਜਦੋਂ ਇਹੋ ਜਿਹੇ ਲੋਕ ਜਿਹੜੇ ਇੰਨਾ ਧੋਖਾ ਕਰਦੇ ਨੇ ਲੋਕਾਂ ਦੇ ਨਾਲ ਇਹ ਆਪਣੇ ਸੁਪਨਿਆਂ ਤੋਂ ਵੀ ਵਾਂਝੇ ਰਹਿ ਜਾਂਦੇ ਨੇ ਤੇ ਜਿਹੜੀ ਅਸਲੀਅਤ ਚ ਖੋਜੇ ਪੰਚ ਰਹਿ ਜਾਂਦੇ ਨੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜੇ ਵੀ ਕਲੋਨਾਈਜ਼ਰ ਨੇ ਇਹਨਾਂ ਲੋਕਾਂ ਦੇ ਨਾਲ ਇਹ ਵਿਸ਼ਵਾਸ ਘਾਟ ਕੀਤਾ ਆ ਉਹਨਾਂ ਉੱਤੇ ਸਰਕਾਰ ਸਖਤ ਤੋਂ ਸਖਤ ਕਾਰਵਾਈ ਕਰੇਗੀ ਮੇਰੇ ਨਾਲ ਆਏ ਹੋਏ ਮੇਰੇ ਵੱਡੇ ਵੀਰ ਵਿੱਕੀ ਸੋਜੀ ਡਿਪਟੀ ਮੇਅਰ ਫਗਵਾੜਾ ਕਾਰਪੋਰੇਸ਼ਨ ਗੁਰਦੀਪ ਰੀਪਾ ਜੀ ਮੈਡਮ ਤੁੱਲੀ ਜੀ ਜਸਦੇਵ ਜੀ ਗੁਰਦੀਪ ਤੁੱਲੀ ਜੀ ਤੇ ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਾਡੇ ਪਤਵੰਤੇ ਜੁਨਾਏ ਨੇ ਅਸੀਂ ਇਹਨਾਂ ਨੂੰ ਇਹ ਭਰੋਸਾ ਦੇ ਕੇ ਜਾਂਦੇ ਆ ਕਿ ਜਿਸ ਵਿਸ਼ਵਾਸ ਦੇ ਨਾਲ ਤੁਸੀਂ ਅੱਜ ਪਾਰਟੀ ਜੁਆਇਨ ਕੀਤੀ ਆ ਅਸੀਂ ਕਾਕਾ ਸੈਣੀ ਜੀ ਵੀ ਆਏ ਨੇ ਉਹਨਾਂ ਦੇ ਨਾਲ ਉਹਨਾਂ ਦੇ ਵੀਰ ਵੀ ਆਏ ਨੇ ਜਿਸ ਵਿਸ਼ਵਾਸ ਨਾਲ ਤੁਸੀਂ ਅੱਜ ਪਾਰਟੀ ਜੁਆਇਨ ਕੀਤੀ ਆ ਅਸੀਂ ਉਸ ਵਿਸ਼ਵਾਸ ਤੇ ਪੂਰੇ ਖਰੇ ਉਤਰਾਂਗੇ ਤੇ ਜਿਵੇਂ ਵੀ ਪੰਡ ਦੀ ਕਾਰਵਾਈ ਆ ਅਸੀਂ ਇਹਨਾਂ ਕੋਲ ਨਾਲ ਇਹਦੇ ਉੱਤੇ ਕਰਾ ਕੇ ਪੂਰਾਂਗੇ ਬਹੁਤ ਬਹੁਤ ਧੰਨਵਾਦ ਇਸ ਦੌਰਾਨ ਗੁਰਦੀਪ ਦੀਪ ਨੇ ਕਿਹਾ ਕਿ ਇਸ ਕਲੋਨੀ ਵੀ ਜਿੰਨੇ ਵੀ ਵਿਕਾਸ ਦੇ ਕਾਰਜ ਅਧੂਰੇ ਪਏ ਹਨ ਉਹਨਾਂ ਨੂੰ ਬਹੁਤ ਜਲਦ ਹੀ ਪੂਰਾ ਕਰਵਾਇਆ ਜਾਵੇਗਾ ਇਸ ਦੌਰਾਨ ਡਿਪਟੀ ਮੇਅਰ ਵਿਕੀ ਸੂਦ ਪ੍ਰੇਤਪਾਲ ਕਰਤੂਲੀ ਕਾਕਾ ਸੈਣੀ ਤੋਂ ਇਲਾਵਾ ਹੋਰ ਕਲੋਨੀ ਵਾਸੀ ਮਜੂਸ ਹਨ ਫਗਵਾੜਾ ਤੋਂ ਨਵਰਾਂਗ ਚੈਨਲੇ ਜੈ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਬਹੁਤ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦਾ ਪਰਵਾਜ਼ ਜਿਹੜਾ ਹੈ ਉਹ ਵੱਡਾ ਹੋਇਆ ਹੈ ਫਗਵਾੜੇ ਦੇ ਵਿੱਚ ਅਸੀਂ ਅੱਜ ਮਨਸਾ ਦੇਵੀ ਨਗਰ ਪਾਰਕ ਐਵੇਨਿਊ ਕਲੋਨੀ ਹੈ ਜਿਹੜੀ ਉਹਦੇ ਵਿੱਚ ਆਏ ਸੀ ਔਰ ਮੁਹੱਲਾ ਵਾਸੀਆਂ ਦੇ ਜਿੰਨੀਆਂ ਵੀ ਸਮੱਸਿਆਵਾਂ ਸੀ ਉਹਨਾਂ ਦਾ ਜਿਹੜਾ ਸਮਾਧਾਨ ਕਰਾਉਣ ਦਾ ਉਹਨਾਂ ਨੇ ਵਾਅਦਾ ਕੀਤਾ ਬਹੁਤ ਸਮਾਂ ਬਹੁਤ ਜ਼ਿਆਦਾ ਇੱਥੇ ਕੰਮ ਹੋਣ ਵਾਲੇ ਨੇ ਨਵੀਂ ਕਲੋਨੀ ਕੱਠ ਹੋਈ ਹੈ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜਾ ਵੀ ਇਹਨਾਂ ਦਾ ਕੋਈ ਕੰਮ ਆ ਕੋਈ ਇਹਨਾਂ ਦਾ ਦੁੱਖ ਸੋਖਾ ਉਹਦੇ ਹਮੇਸ਼ਾ ਹੀ ਸਾਥੀ ਬਣੇ ਰਹਾ ਔਰ ਸਾਡੀ ਪਾਰਟੀ ਉਹਨਾਂ ਨੇ ਜੁਆਇਨ ਕੀਤਾ ਇਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਸਾਡੇ ਨਾਲ ਬਹੁਤ ਹੀ ਸਤਿਕਾਰਯੋਗ ਘਰਜੀ ਮਾਨ ਜੀ ਔਰ ਵਿੱਕੀ ਸੂਜੀ ਜੋ ਡਿਪਟੀ ਮੇਅਰ ਨੇ ਸਾਡੇ ਕੋ ਪਹੁੰਚੇ ਨੇ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਹੜਾ ਵੀ ਇਹਨਾਂ ਦਾ ਡਿਵੈਲਪਮੈਂਟ ਦਾ ਕੰਮ ਹੋਊਗਾ ਅਸੀਂ ਪਹਿਲ ਦੇ ਆਧਾਰ ਤੇ ਕਰਾਵਾਂਗੇ ਔਰ ਮੈਂ ਵਿੱਕੀ ਦੁੱਗਲ ਜੀ ਔਰ ਜਿੰਨੇ ਵੀ ਸਾਡੇ ਪਰਿਵਾਰ ਅੱਜ ਵੀ 25 ਪਰਿਵਾਰ ਜਿਹੜੇ ਉਹ ਸ਼ਾਮਲ ਹੋਏ ਨੇ ਆਮਾਦੀ ਪਾਰਟੀ ਵਿੱਚ ਇਹਨਾਂ ਨੂੰ ਫੇਰ ਦੁਬਾਰਾ ਵਿਸ਼ਵਾਸ ਦਿਵਾਉਣਾ ਕਿ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਕਦਮ ਨਾਲ ਕਦਮ ਮਿਲਾ ਕੇ ਦਿਲ ਨਾਲ ਦਿਲ ਮਿਲਾ ਕੇ ਕੰਦੇ ਨਾਲ ਕੰਦਾ ਮਿਲਾ ਕੇ ਤੁਹਾਡੇ ਡਿਵੈਲਪਮੈਂਟ ਦੇ ਕੰਮ ਕਰਾਵਾਂਗੇ ਔਰ ਤੁਹਾਡੇ ਦੁੱਖ ਸੁੱਖ ਦੇ ਸਾਥੀ ਰਾਵਾਂਗੇ ਬਹੁਤ ਬਹੁਤ ਧੰਨਵਾਦ ਜੈ